ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਪਸ਼ੂ ਵਿਖਾਵਾਂਗੇ, ਸੱਜਰ ਸੂਈਆਂ ਤੇ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਆ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਚਗਾਵਾਂ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ, ਤੇ ਕਰੀਏ ਜੀ ਸ਼ੁਰੂਆਤ ਇੱਧਰਲੇ ਪਾਸਿਓਂ।
ਹਾਂਜੀ ਹਾਂਜੀ।
ਲਓ ਜੀ, ਪਹਿਲੇ ਨੰਬਰ ਤੇ ਬਈ ਇਹ ਝੋਟੀ ਕਿਵੇਂ ਜੇ?
ਇਹ ਵੀਰ ਜੀ ਝੋਟੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ।
ਇਹਦਾ ਜਵਾਕ ਹੈ ਨਹੀਂ, ਝੋਟੀ ਦਾ ਜਵਾਕ ਮਰ ਗਿਆ।
ਠੀਕ ਹੈ ਜੀ।
ਹਾਂ, ਉਦਾਂ ਠੰਡੀ ਸੀਲ ਹੈ, ਭਾਵੇਂ ਕੋਈ ਨਿਆਣਾ ਬਹਿ ਕੇ ਚੋਲੇ, ਸਿਆਣਾ ਜਿਹੜਾ ਮਰਜ਼ੀ ਥੱਲੇ ਬਹਿ ਕੇ ਚੋਲੇ।
ਠੀਕ ਹੈ, ਠੀਕ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਕੋਈ ਇਹਨੂੰ ਝੋਟੀ ਨੂੰ ਦੋਵਾਂ ਕੁ ਮਹੀਨੇ ਦੇ ਲਗਭਗ ਸੂਈ ਨੂੰ ਹੋ ਗਿਆ, ਦੋ ਢਾਈ ਦੋਵਾਂ ਤੋਂ ਉੱਪਰ ਹੀ ਹੋਣਗੇ।
ਅੱਛਾ ਜੀ।
ਹਾਂ, ਢਾਈ ਕੁ ਮਹੀਨੇ ਸੂਈ ਨੂੰ ਹੋ ਗਏ ਆ।
ਠੀਕ ਹੈ, ਠੀਕ ਹੈ।
ਤੇ ਕੋਈ ਅੱਠ ਸੱਤ ਦਿਨ ਇਹਨੂੰ ਝੋਟੀ ਨੂੰ ਟੀਕਾ ਵੀ ਲੱਗਾ, ਨਾਲ ਬਣ ਵੀ ਗਈ ਹੈ।
ਠੀਕ ਹੈ।
ਹਾਂ।
ਤੇ ਦੁੱਧ ਕਿੰਨਾ ਇਸ ਟਾਈਮ ਆ?
ਦੁੱਧ ਵੀ ਜੀ ਇਸ ਟਾਈਮ ਦੁੱਧ ਅੱਠ ਨੌ ਕਿਲੋ ਸੀ ਤੇ ਵੰਡ ਕਰਕੇ ਥੋੜਾ ਵੰਡ ਵੁੰਡ ਦਾ ਘੱਟ ਪਾਇਆ ਸੀ, ਘਰ ਵਾਲੇ ਕਹਿੰਦੇ ਵੰਡ ਘੱਟ ਪਾਇਆ, ਹੁਣ ਸੱਤ ਕਿਲੋ ਹੋਊਗਾ।
ਅੱਛਾ ਜੀ।
ਹਾਂ, ਸੱਤ ਕਿਲੋ ਹੋਊਗਾ, ਪਰ ਛੇ ਕਿਲੋ ਦੀ ਗਰੰਟੀ ਫੁੱਲ ਦਾਂਗੇ।
ਲਓ ਕਲਿੱਪ ਲਾਇਆ?
ਹਾਂਜੀ, ਹੈ ਭੁੱਡੀ ਆ ਕਰਾਈ ਕਿਸੇ ਨੇ, ਆਹ ਮਾਸਾ ਕੀ ਫੋੜ ਜੀ ਫੁੱਟੀ ਆ ਵੀ ਪੂਰੀ ਹਿਲਦੀ ਆ ਵੇਖੋ।
ਅੱਛਾ ਅੱਛਾ ਜੀ। ਲਓ ਜੀ, ਮੀਣੀ ਆ ਤੇ ਹਿਲਦੀ ਵਾ।
ਹਾਂ, ਉਦਾਂ ਹੀ ਆ ਉਹ ਭੱਜੀ ਫਿਰਦੀ। ਹਾਂ, ਤੇ ਬਾਕੀ ਚੋਣ ਚਾਣ ਵਧੀਆ, ਠੰਡੀ ਸੀਲ ਬੜੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਖੋਲ।
ਮੁੱਠ ਤੋਂ ਪਹਾੜਾ ਪਾਓ ਤੇ ਇਦਾਂ ਹੀ ਥੱਲੇ ਬਹਿ ਕੇ ਚੋਲੋ ਭਾਵੇਂ।
ਲਓ ਜੀ, ਬਿਲਕੁਲ ਠੰਡੀ ਸੀਲ ਆ।
ਹਾਂਜੀ,
ਤੇ ਪਹਿਲਾ ਹੀ ਸੂਆ ਸੂਈ?
ਆ ਪਹਿਲਾ ਸੂਆ ਸੂਈ ਜੇ।
ਤੇ ਕਿੰਨਾ ਜਿਹਾ ਇਸ ਟਾਈਮ ਦੁੱਧ ਦੱਸਿਆ?
ਦੁੱਧ ਵੀਰ ਜੀ ਸੱਤ ਕਿਲੋ ਹੋਊਗਾ, ਆਪਾਂ ਛੇ ਹੀ ਦੱਸ ਕੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਸੱਤ ਲੀਟਰ ਹੋਊਗਾ ਪਰ ਛੇ ਦੀ ਗਰੰਟੀ ਹੈ ਬਾਈ ਦੀ।
ਹਾਂਜੀ,
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਇਹਨਾਂ ਵੀ ਦੋ ਦਿਨ ਵੰਡ ਵੁੰਡ ਨਾ ਪਾਓ, ਲੀਟਰ ਦੋ ਲੀਟਰ ਹੋਰ ਵੱਧ ਸਕਦੀ ਝੋਟੀ ਦੁੱਧੋਂ।
ਅੱਛਾ ਜੀ।
ਹਾਂ,
ਲਓ ਜੀ, ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੱਗ ਦੁੱਧ ਚੰਗਾ ਭਰੂਗੀ। ਤੇ ਸੂਈ ਨੂੰ ਕੋਈ ਦੋ ਢਾਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਤੇ ਗਾਂਹ ਦਸ ਕੁ ਦਿਨ ਹੋ ਗਏ ਟੀਕਾ ਭਰੇ ਨੂੰ ਵੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਲਓ ਜੀ, ਬਾਕੀ ਕੱਦ ਕਾਠ ਵੀ ਚੰਗਾ ਵਾ।
ਕੱਦ ਕਾਠ ਵੀ ਚੰਗਾ ਆ, ਬੇਲ ਬੇਲ ਬੂਲ ਦੀ ਲੰਬਾਈ ਵੀ ਝੋਟੀ ਦੀ ਚੰਗੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਆੜਾ ਸਿੰਗ ਤੁਹਾਨੂੰ ਦਿਖਾਇਆ, ਬਿਲਕੁਲ ਹਿੱਲਦਾ ਵਾ, ਐਨ ਆਪੇ ਭੱਜਾ ਫਿਰਦਾ। ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਣਾ, ਸਿੰਗਲ ਹੱਡੀ ਆ। ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਚੰਗੀ ਲੱਗੀ ਹੈ ਮਿਲਕ ਵੈਨ ਵੀ ਇਹਦੇ। ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਇਹਦਾ ਮੁੱਲ ਵੀ ਜੀ ਨਿਗਾਹ ਜਾਈ ਆ, ਝੋਟੀ ਵੱਡੀ, ਮੁੱਲ ਨੱਕਾ ਹੀ ਆ।
ਹਾਂਜੀ। ਅੱਛਾ ਜੀ।
ਇਹ ਦੇ ਦਈਏ ਸੱਠ ਹਜ਼ਾਰ ਦੀ।
ਹਾਂ ਨਾ ਜਾਇਜ਼ ਹੀ ਜਾਇਜ਼ ਕਰੀਏ।
ਹਾਂਜੀ, ਜੈ ਜੀ, ਬਵੰਜਾ ਹਜ਼ਾਰ ਦੀ ਪੂਰੇ ਦੇ ਦਾਂ, ਬਵੰਜਾ ਦੀ।
ਹਾਂਜੀ। ਬਵੰਜਾ ਦੀ ਪੂਰੇ ਨਾ ਕਰ ਦਈਏ, ਪੂਰੇ ਦੀ ਜਾਂਦੀ ਹੈ।
ਹਾਂਜੀ, ਪੂਰੇ ਕਰ ਲਓ ਜੇ ਪੂਰੇ ਹੀ ਮਨ ਖੁਸ਼ ਆ ਤੇ।
ਠੀਕ ਹੈ। ਲਓ ਜੀ, ਪੂਰੇ ਪੰਜਾਹ ਹਜ਼ਾਰ।
ਹੁਣ ਪੂਰੇ ਕਹਿਣ ਦੀ, ਹੁਣ ਵੀਰ ਭਰਾ ਕਿਤੇ ਨਾ ਕੁਛ ਛਡਾਵੇ ਅੰਦਰ ਨਾ ਕਰੇ।
ਠੀਕ ਹੈ, ਠੀਕ ਹੈ। ਲਓ ਜੀ, ਇੱਕੋ ਪਰੇ ਰੱਬ ਦਾ ਨਾਂ ਹੀ ਹੈ, ਬਾਕੀ ਬਿਲਕੁਲ ਜਾਇਜ਼ ਮੁੱਲ ਪਾਤਾ ਵਾ।
ਆਹੋ ਪੂਰੇ। ਹਾਂ,
ਤੇ ਛੇ ਲੀਟਰ ਬਿਲਕੁਲ ਗਰੰਟੀ ਵਾਲਾ ਦੁੱਧ ਆ। ਤੇ ਚਲੋ ਕੋਈ ਸਾਂਭਣ ਵਾਲਾ ਭਰਾ।
ਠੰਡੀ ਸੀਲ, ਜਿਹੜਾ ਮਰਜ਼ੀ ਜਦੋਂ ਮਰਜ਼ੀ ਥੱਲੇ ਬਹਿ ਕੇ ਚੋਲੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਜਦੋਂ
ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਆਹ ਭਾਜੀ ਕਿਵੇਂ ਝੋਟੀ?
ਵੀਰ ਜੀ, ਦੂਜਾ ਸੂਆ, ਝੋਟੀ ਕੱਲ ਦੀ ਸੂਈ ਜੇ।
ਅੱਛਾ ਜੀ, ਕਿੰਨਾ ਦੁੱਧ?
ਹਾਂ, ਤੇ ਆਹ ਵੇਖੋ, ਬਿਲਕੁਲ ਗਿੱਲਾ ਬੱਚਾ ਨਾਲ ਦੇ, ਆਹ ਗਿੱਲਾ ਨਾੜੂ ਆ।
ਠੀਕ ਹੈ। ਲਓ ਜੀ, ਕੀ ਜਵਾਬ ਭਾਜੀ?
ਇਹ ਕੱਟਾ ਜੇ।
ਲਓ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜ਼ਾ ਜੇ ਨਾੜੂ ਤੇ ਆ।
ਹਾਂਜੀ
ਕਿੰਨਾ ਕੁ ਬੋਲਾ ਕੱਢਿਆ ਚੋਂ?
ਵੀਰ ਜੀ, ਝੋਟੀ ਸਟਾਰਟਿੰਗ ਹੀ ਅੱਠ ਕਿਲੋ ਤੋਂ ਹੋ ਗਈ ਜੇ।
ਅੱਛਾ ਜੀ,
ਹਾਂ, ਸਟਾਰਟਿੰਗ ਹੀ ਅੱਠ ਕਿਲੋ ਹੋਊਗਾ। ਇਹ ਰਾਤੀ ਕੋਈ ਬੱਚੇ ਨੇ ਚੁੰਗਲਿਆ, ਰਾਤੀ ਸਾਫ਼ ਕਰਤੀ ਸਾਰੀ।
ਅੱਛਾ ਅੱਛਾ,
ਹਾਂ, ਅੱਠ ਕਿਲੋ ਚੋਣ ਚਵਾਈ ਬਹੁਤ ਸਾਫ਼ ਆ। ਤੇ ਇਹਦਾ ਵੀ ਝੋਟੀ ਦਾ ਪਹਿਲੇ ਸੂਏ ਦਾ ਰਿਕਾਰਡ ਜੇ ਬਾਰਾਂ ਕਿਲੋ ਦਾ।
ਠੀਕ ਹੈ ਠੀਕ ਹੈ ਜੀ। ਅੱਛਾ ਜੀ,
ਹਾਂ, ਬਾਰਾਂ ਕਿਲੋ ਦੁੱਧ ਪਹਿਲੇ ਸੂਏ ਨੇ ਕੱਢਿਆ ਸੀ। ਆ ਵੇਖੋ ਵੀਰ ਜੀ, ਨਹੀਂ ਤੇ ਬੌਲੇ 'ਚ ਨੁੱਚੜ ਜਾਂਦੀਆਂ, ਬਣਦੀਆਂ ਨਹੀਂ।
ਠੀਕ ਹੈ। ਲਓ ਜੀ, ਪਹਿਲਾਂ ਨਹੀਂ ਜਿਹੜਾ ਬਾਰਾਂ ਲੀਟਰ ਦੁੱਧ ਕੱਢਿਆ।
ਸਾਰੀ ਸਾਫ਼ ਕੀਤੀ ਝੋਟੀ, ਵੇਖੋ ਕਿੱਦਾਂ ਬਣ ਗਈ ਫੇਰ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਜੀ, ਬਾਕੀ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਤੇ ਐਤਕੀ ਕਿੰਨਾ ਕੁ ਭਰ ਦੂਗੀ ਦੁੱਧ?
ਐਰਕਾ ਵੀਰ ਜੀ, ਜੇ ਕੋਈ ਸੇਵਾ ਕਰੂ ਵੀਰ ਭਰਾ ਤੇ ਬਾਰਾਂ ਬਾਰਾਂ ਤੋਂ ਵੱਧ ਹੀ ਦਊਗੀ, ਨਹੀਂ ਤਾਂ ਬਾਰਾਂ ਲੀਟਰ ਝੋਟੀ ਤੋਂ ਵੜਦੇ ਪਿਆ ਨਾ।
ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਏ ਤੇ ਸਿੰਘ ਸੁੰਗ ਵੀ ਚੰਗਾ ਲੱਗਾ ਵਾ।
ਹੂੰ ਬਿਲਕੁਲ ਨਿੱਕਾ ਸਿੰਘ, ਪਿੱਛੇ ਦੀ ਵੇਖੋ ਕਿੱਡੀ ਚੌੜੀ ਚਾੜੀ ਆ।
ਠੀਕ ਹੈ ਠੀਕ ਹੈ। ਤੇ ਆਹ ਵਾਲਾ ਦਾ ਜਵਾਕ ਜੇ ਮੇਲ ਕਾਫ, ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਆ ਗਿਆ ਵਾ। ਬਾਕੀ ਪਿੱਠ ਪੁੜੇ ਦੀ ਵੀ ਚੌੜੀ ਆ। ਬਾਕੀ ਸਾਂਭਣ ਵਾਲਾ ਕੋਈ ਭਰਾ ਲੈ ਜੇ ਤੇ ਦੁੱਧ ਇਹਨੇ ਵੀ ਬਾਰਾਂ ਤੇਰਾਂ ਲੀਟਰ ਕੱਢੀ ਜਾਣਾ ਵਾ।
ਅਜੇ ਬਿਲਕੁਲ ਵੀਰ ਜੀ ਸੌ ਚ ਸੌ ਪਰਸੈਂਟ ਸੱਚਾਈ ਵੀ ਕੱਲ ਝੋਟੀ ਸੂਈ ਏ।
ਅੱਛਾ ਜੀ,
ਹਾਂ, ਤੇ ਕੋਈ ਲੱਪੇ ਲੁੱਪੇ ਦਾ ਵੇਖੋ ਢਿੱਡ ਪੱਠੇ ਪੁੱਠੇ ਪਾ ਖਾ ਕੇ ਵੀ ਰੱਜੀ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਬਿਲਕੁਲ ਚਾਰੂ ਝੋਟੀ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਇਸ ਟਾਈਮ ਜਿਹੜਾ ਮੌਕੇ ਤੇ।
ਇਹ ਨਾ ਇਹ ਸੰਗਲ ਲਾਇਆ ਸੀ ਹੁਣ, ਸੰਗਲ ਉਹਨਾਂ ਘਰ ਵਾਲਿਆਂ ਪਾਇਆ, ਕਲਿਆਰਾ ਪਾਇਆ, ਕਲਿਆਰੇ ਤੋਂ ਮਾੜੀ ਜਿਹੀ ਔਲ ਕਰਦੀ ਹੈ।
ਅੱਛਾ ਅੱਛਾ, ਠੀਕ ਹੈ। ਲਓ ਜੀ, ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਲੱਗਾ ਵਾ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਚੋਣ ਵੀ ਵੀਰ ਜੀ ਬਹੁਤ ਜ਼ਿਆਦਾ ਪੋਲੀ ਝੋਟੀ।
ਠੀਕ ਹੈ ਠੀਕ ਹੈ ਜੀ,
ਉਹ ਘਰ ਵਾਲਿਆਂ ਦੇ ਵੀ ਅਸੀਂ ਤੇ ਇਹਨੂੰ ਇਦਾਂ ਐਡੀ ਝੋਟੀ ਠੰਡੀ ਆ ਵੀ ਭਾਵੇਂ ਜਵਾਕ ਤੋਂ ਪਿਛਲੇ ਸੂਏ ਬਿਨਾਂ ਵੀ ਚੋ ਲੈਂਦੇ ਰਹੇ ਪਹਾੜੇ ਦੇ, ਜਿੱਥੇ ਮਰਜ਼ੀ ਬਹਿ ਗਏ।
ਠੀਕ ਹੈ ਠੀਕ ਹੈ ਜੀ।
ਹਾਂ, ਤੇ ਸੂਆ ਵੀ ਇਹ ਲੰਮਾ ਹੀ ਦਿੰਦੀ, ਕਹਿੰਦਾ ਮਹੀਨਾ ਆਪਣੀ ਮਰਜ਼ੀ ਨਾਲ ਛੱਡ ਤੋਂ ਛੱਡੀ, ਮਹੀਨਾ ਡੇਢ ਮਹੀਨਾ।
ਅੱਛਾ ਜੀ, ਤੇ ਇਹਦਾ ਮੁੱਲ ਬਾਈ ਫਿਰ
ਹਾਂ, ਮੁੱਲ ਵੀਰ ਜੀ ਦੇ ਦੀ ਝੋਟੀ ਪਚਾਸੀ ਹਜ਼ਾਰ ਦੀ ਏ।
ਪਚਾਸੀ ਦੀ?
ਹਾਂਜੀ
ਇਹ ਵੀ ਹਾਂ ਨਾ ਹੀ ਦੱਸ ਦਈਏ, ਹਾਂ ਨਾ ਹੀ।
ਹਾਂਜੀ ਹਾਂ, ਨਹੀਂ ਬਿਲਕੁਲ ਹੀ ਅੱਸੀ ਪੂਰੇ ਦੀ ਝੋਟੀ ਦੇ ਦਾਂਗੇ।
ਹਾਂਜੀ, ਜਿੱਥੇ ਦੋ ਸੌ ਰੁਪਈਆ ਛੋੜੀ, ਦੋ ਸੌ ਰੁਪਈਆ ਛੋੜ ਹੀ ਕਰਨੀ ਇਹ ਚੋਂ।
ਹਾਂ ਹਾਂ, ਅੱਸੀ ਰੁਪਏ ਵੀਰ, ਸਟਾਰਟਿੰਗ ਹੀ ਕੋਈ ਅੱਠ ਲੀਟਰ ਬੋਲਾ, ਕੱਲ ਦੀ ਸੂਈ, ਸਟਾਰਟਿੰਗ ਹੀ ਅੱਠ ਕਿਲੋ ਬੋਲਾ ਥੱਲੇ ਪਿਆ।
ਠੀਕ ਹੈ ਠੀਕ ਹੈ। ਲਓ ਜੀ, ਅੱਸੀ ਹਜ਼ਾਰ ਦੀ ਸੱਜਰ ਸੂਈ ਝੋਟੀ ਦੇ ਦੁੱਧ ਵੀ ਤੇਰਾਂ ਚੌਦਾਂ ਲੀਟਰ ਬਾਈ ਕਹਿੰਦਾ ਕਿ ਭਰੂਗੀ। ਇਸ ਟਾਈਮ ਮੌਕੇ ਤੇ ਅੱਠ ਲੀਟਰ ਬੌਲਾ ਵਾ।
ਬੜੇ ਰਮਾਨ ਨਾਲ ਜਿੱ- ਜਿੱਦਾਂ ਦੁੱਧ ਚੱਲਣ ਲੱਗੀ, ਰਮਾਨ ਨਾਲ ਦੁੱਧ ਦੇ ਦੇਣਾ ਇਹਨੇ।
ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਆ ਜਾਓ ਹੁਣ ਬੂਰੀ, ਨੀਲੀ ਬੂਰੀ।
ਹਾਂਜੀ, ਪੂਰੀ ਦਾ ਦੀ ਟੈਗ ਹੀ ਜੇਗੇ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਪਿਓਰ ਨੀਲੀ ਤੇ ਨਾਲੇ ਬੂਰੀ। ਹੂੰ।
ਲਓ ਜੀ, ਇਹ ਗੱਭਣ ਆ।
ਹਾਂਜੀ, ਗੱਭਣ ਜੇ, ਲੈ ਜੂ ਪੰਜ ਚਾਰ ਦਿਨ।
ਲਓ ਜੀ, ਕਰਮਾਂ ਵਾਲੀ ਪੰਡਾ ਪਾ ਜੂਗੀ ਜਿੱਦਣ ਬਣ ਗਈ।
ਹਾਂਜੀ,
ਤੇ ਸੂਲ ਤੱਕ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਕਰਮਾਂ ਵਾਲੀ ਦੇ। ਇਹ ਕਿੰਨਵਾਂ ਸੂਆ ਸੂਗੀ?
ਇਹ ਵੀ ਜੀ ਤੀਜਾ ਸੂਆ ਸੂਣੀ ਜੇ।
ਅੱਛਾ ਜੀ, ਕਿੰਨੇ ਕੁ ਦੁੱਧ ਵਾਲੀ ਏ?
ਹਾਂ, ਤੇ ਦੁੱਧ ਵੀ ਜੀ ਤੇਰਾਂ ਚੌਦਾਂ ਕਿਲੋ ਭਰਦੀ ਰਹੀ ਜੇ।
ਅੱਛਾ ਜੀ, ਤੇ ਖੋਲੋ ਬਾਈ ਜੀ ਫਿਰ ਇਹਨੂੰ ਵੀ।
ਹਾਂਜੀ,
ਲਓ ਜੀ, ਤੇਰਾਂ ਚੌਦਾਂ ਲੀਟਰ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਕੱਢ।
ਇਸ ਕੁਆਲਿਟੀ ਚੈੱਕ ਕਰੋ, ਦੋਵੇਂ ਅੱਖਾਂ ਬਿੱਲੀਆਂ ਹੀ ਇਹਦੀਆਂ।
ਠੀਕ ਹੈ ਠੀਕ ਹੈ ਜੀ।
ਹੂੰ
ਲਓ ਜੀ, ਮਣਕੀ ਅੱਖ ਆ ਗਈ ਜੇ। ਬਾਕੀ ਪਿਓਰ ਨੀਲੀ ਤੇ ਬੂਰੀ ਆ, ਕੱਦ ਕਾਠ ਵੀ ਚੰਗਾ ਵਾ ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੇ ਕਾਫੀ ਆ ਜੇ ਹਵਾਨੇ ਦੇ, ਤੇ ਸੂਣ ਤੱਕ ਜਿਹੜਾ ਹਵਾਨਾ ਵੀ ਚੰਗਾ ਬਣਾ ਲੈਣਾ। ਤੇ ਥਣ ਵੀ ਨੋਕ ਵਾਲਾ ਲੱਗਾ ਤੇ ਹਵਾਨੇ 'ਚ ਡੱਬ ਡੁੱਬ ਵੀ ਚੰਗੇ ਆ ਗਏ ਆ। ਲਓ ਜੀ, ਬਾਕੀ ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਚੈੱਕ ਕਰ ਸਕਦੇ, ਸਿੰਗ ਵੀ ਬਿਲਕੁਲ ਗੋਲ ਆ।
ਇਹਦਾ।
ਉਹ ਵੀ ਵੇਖੋ ਮੀਟਰ ਮੀਟਰ ਤਾਂ ਮੈਂ ਤਾਂ ਉੱਪਰ ਲੱਖ ਹੀ ਚੌੜਾ ਹੋਊਗਾ। ਹਾਂ, ਪਿੱਠ ਪੜਾ ਦੀ ਵੇਖੋ ਕਿੱਡੀ ਚੌੜੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਜੀ ਪਿੱਠ ਪੁੜਾ ਵੀ ਬਹੁਤ ਹੀ ਚੌੜਾ ਆ ਗਿਆ ਵਾ ਤੇ ਹਵਾਨਾ ਵੀ ਇਹ ਇੱਕ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ।
ਹਾਂ ਵੀਰ ਜੀ, ਅਜੇ ਪੂਰਾ ਭਰ ਜਾਣਾ ਮੱਝ ਨੇ।
ਠੀਕ ਹੈ ਠੀਕ ਹੈ ਜੀ, ਢਿੱਲਾਂ ਢੁੱਲਾਂ ਤੁਸੀਂ ਵੇਖ।
ਹਾਂ, ਚਾਰ ਪੰਜ ਦਿਨ ਲੈ ਜਾਣੇ ਆ, ਸ਼ਹਿ ਸ਼ਹਿਦ ਆਉਣ ਡਿਆ ਜੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂ, ਜੇ ਪੂਰਾ ਲੇਵਾ ਭਰੂਗੀ। ਉਹ ਤਿੱਪੜ ਤੁੱਪੜ ਆਇਆ ਬੜੀ ਭੋਲੀ ਆਈ ਆ।
ਤੇ ਇਹਦਾ ਮੁੱਲ ਬਾਈ ਫਿਰ
ਇਹਦਾ ਮੁੱਲ ਆਪਾਂ ਜਾਇਜ਼ ਹੀ ਕਰੀਏ, ਨੱਬੇ ਹਜ਼ਾਰ ਦੀ ਦੇ ਦਈਏ।
ਨੱਬੇ ਦੀ ਕਰ ਦਈਏ, ਹੋਰ ਥੋੜਾ ਬਹੁਤਾ?
ਹਾਂਜੀ, ਹੋਰ ਕਰ ਦਈਏ?
ਹਾਂਜੀ, ਖੁੱਲ੍ਹਾ ਹੀ ਕਰ ਦਈਏ ਮੈਂ ਤਾਂ।
ਕਿੰਨਾ ਕਰ ਦਈਏ ਦੱਸੋ? ਖੁੱਲ੍ਹਾ ਹੀ ਕਰ ਦਈਏ?
ਹਾਂਜੀ,
ਖੁੱਲ੍ਹਾ ਹਜ਼ਾਰ ਦੋ ਕਿ ਪੰਜ ਹੀ ਕਰ ਦਈਏ? ਪੰਜ ਹੀ ਜਾਣ ਦਿਓ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪੰਜ ਹੀ ਕਰ ਦਈਏ। ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਨੀਲੀ ਦੇ ਬੂਰੀ ਬਿਲਕੁਲ ਤਿਆਰ ਹੀ ਆ। ਇਹ ਵੀ ਕੋਈ ਵੀਰ ਤਿਰਾਸੀ ਰਹਿ ਗਿਆ।
ਹੋਰ ਦੋ ਹਜ਼ਾਰ ਰੁਪਈਆ ਛੋਟ ਹੋਰ ਕਰਦਾ, ਤਿਰਾਸੀ ਹਜ਼ਾਰ ਦੀ ਮੈਂ ਆਣਾ ਜੀ।
ਠੀਕ ਹੈ। ਲਓ ਜੀ, ਹਾਂ ਨਾ ਹੀ ਤਿਰਾਸੀ ਹਜ਼ਾਰ ਦੀ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਬਾਈ ਨੇ।
ਅੱਜ ਭਾਅ ਦੇ ਭਾਅ ਦੇ ਦੇਣੀਆਂ ਸਾਰੀਆਂ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਨਾਲ।
ਠੀਕ ਹੈ ਠੀਕ ਹੈ। ਤੇ ਆ ਜਾਓ ਬਾਈ ਹੁਣ ਚੌਥੇ ਨੰਬਰ ਤੇ। ਇਹ ਵੀ ਭਾਜੀ ਗੱਭਣ?
ਇਹ ਵੀਰ ਜੀ ਵੀਰ ਭਰਾ, ਹਾਂ ਗੱਭਣਿਆ, ਵੀਰ ਭਰਾ ਨੇ ਬਹੁਤ ਹੀ ਰੀਝ ਨਾਲ ਸਾਂਭੀ ਆ। ਆ ਲਾਗੋਂ ਕਰਕੇ ਵਿਖਾਓ, ਵੇਖੋ ਕੋਈ ਇਹਨੂੰ ਮੈਂ ਨੂੰ ਪੇਲ ਨਹੀਂ ਲੱਗਾ।
ਬਿਲਕੁਲ ਸਹੀ ਗੱਲ।
ਇਹ ਹੱਥ ਲਾਈਏ ਤੇ ਐ ਤਿਲਕਦਾ ਉੱਤੇ ਆਪਣੇ ਆਪ ਹੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਪਿੱਠ ਪੁੜਾ ਚੌੜਾ ਲੱਗਾ ਵਾ।
ਏਡੀ ਮੈਂ ਸਾਂਭੀ ਵੇਖੋ ਵੇਖੋ ਆ ਗੱਠਾਂ ਨਾਲ ਵੀ ਮਿਣਦੀ ਹੈ ਕੁੜੀ, ਉਹਦੇ ਘੱਟੋ ਘੱਟ ਦੋ ਤਿੰਨ ਫੁੱਟ ਤੋਂ ਚੌੜੀ ਹੋਣੀ ਹੈ।
ਠੀਕ ਹੈ ਠੀਕ ਹੈ ਜੀ।
ਹੂੰ ਇਹ ਵੀਰ ਜੀ ਦੂਜਾ ਸੂਆ ਸੂਣੀ ਹੈ ਵੀ।
ਇਹ ਕਿੰਨਵਾਂ ਸੂਆ ਸੂਗੀ? ਅੱਛਾ, ਇਹ ਵੀ ਦੂਜਾ ਸੂਆ।
ਹਾਂਜੀ
ਲਓ ਜੀ, ਇਹ ਵੀ ਦੂਜਾ ਸੂਆ ਸੂਣੀ ਆ। ਤੇ ਇਹ ਕਿੰਨਾ ਟਾਈਮ ਖੜਦੀ ਹੈ ਜੇ?
ਵੀਰ ਜੀ, ਇੰਨੇ ਵੀ ਲੈ ਹੀ ਜਾਣੇ ਮੇਰੇ ਨਾਲ, ਕੋਈ ਹਫ਼ਤਾ ਖੰਡ ਲੈ ਜੂਗੀ।
ਠੀਕ ਹੈ ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ ਪਾਸੇ ਵੀ ਟਾਈਮ ਲਾ ਜਾਊਗੀ ਤੇ ਇਹਦੇ ਵੀ ਹਵਾਨੇ ਤੇ ਡੱਬ ਡੁੱਬ ਜੇ ਚੰਗੇ ਆ ਗਏ ਆ। ਇਹ ਕਿੰਨੇ ਦੁੱਧ ਵਾਲੀ ਆ ਭਾਜੀ?
ਚੰਗਾ ਰਿਕਾਰਡ ਵੀਰ ਜੀ। ਇਹਦੇ ਥੱਲੇ ਪਹਿਲੇ ਸੂਏ ਨਾਲ ਤੂੰ ਤੇਰਾਂ ਕਿਲੋ ਕੱਢਿਆ ਜੇ।
ਠੀਕ ਹੈ ਠੀਕ ਹੈ। ਲਓ ਜੀ,
ਲੰਬਾਈ ਵੇਖੋ ਝੋਟੀ ਦੀ ਕਿੱਦਾਂ, ਜਿੱਦਾਂ ਐ ਟਰਾਲੀ ਜਿੰਨੀ ਲੰਮੀ ਆ ਤੇ ਹੂੰ ਐਦੀ ਆਜ ਵੇਖੋ ਸਾਰੀ ਉਦਾਂ ਹੀ ਇਕੱਠੀ ਕਰ ਲਓ ਭਾਵੇਂ, ਇੰਨੀ ਚਬੜੀ ਕਾਗਜ਼ ਹੀ ਨਿਰਾ
ਠੀਕ ਹੈ। ਲਓ ਜੀ, ਤੇਰਾਂ ਲੀਟਰ ਜਿਹੜਾ ਇਹਨੇ ਪਿਛਲੇ ਸੂਏ ਭਰਿਆ। ਲਓ ਜੀ, ਪਤਲੇ ਚੰਮ ਵਾਲੀ ਆ ਝੋਟੀ, ਦੁੱਧ ਵਾਲੀ ਆ। ਤੇ ਖੋਲੋ ਬਾਈ ਜੀ ਫਿਰ ਇਹਨੂੰ ਵੀ ਖੋਲ ਕੇ ਵਿਖਾਈਏ। ਲਓ ਜੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਝੋਟੀ ਦਾ। ਇਹ ਵੀ ਦੂਜਾ ਸੂਆ ਸੂਣਾ, ਬਿਲਕੁਲ ਤਿਆਰ ਹੀ ਆ। ਤੇ ਤੇਰਾਂ ਲੀਟਰ ਜਿਹੜਾ ਪਿਛਲੇ ਸੂਏ ਦਾ ਦੁੱਧ ਦਾ ਮਿਲਕ ਰਿਕਾਰਡ ਦਾ ਬਾਈ ਹੋਣੀ ਦੱਸਦੇ ਆ। ਤੇ ਇਸ ਟਾਈਮ ਜਿਹੜਾ ਹੁਣ ਹਫ਼ਤੇ ਕੁ ਦੇ ਆਸ-ਪਾਸ ਟਾਈਮ ਲੈ ਜੂਗੀ ਇਹ ਵੀ। ਤੇ ਥਣ ਥੁਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ, ਫੇਸ ਕੁਆਲਿਟੀ ਤੇ ਕਹਿ ਸਕਦੇ, ਬਾਕੀ ਮੱਥੇ ਫੁੱਲ ਆ ਗਿਆ, ਪਤਲੇ ਚੰਮ ਵਾਲੀ ਆ, ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਦੇ ਕਾਫੀ ਆ ਤੇ ਚੱਡਾ ਵੀ ਅੱਖਾਂ ਵਾਲਾ ਆ ਗਿਆ ਜੀ।
ਪੂਰਾ ਵੀਰ ਜੀ। ਲੇਵਾ ਵੀ ਜਿੱਦਾਂ ਆਪ ਲੰਬੀ ਆ ਬੇਲ ਜੀ, ਇਦਾਂ ਲੇਵਾ ਵੀ ਪੂਰੀ ਲੰਬਾਈ 'ਚ ਬਣਾਉਣਾ ਇਹਨੇ।
ਠੀਕ ਹੈ ਠੀਕ ਹੈ। ਲਓ ਜੀ, ਅੱਖਾਂ ਵਾਲਾ ਚੱਡਾ ਤੇ ਢਿੱਲਾਂ ਢੁੱਲਾਂ ਤੱਕ ਬਹੁਤ ਵਧੀਆ, ਸੂਲ ਤੱਕ ਹੀ ਹਵਾਨਾ ਲਾ ਜੂਗੀ ਜਿੱਦਣ ਕਰਮ ਵਾਲੀ ਤਿਆਰ ਹੋ ਗਈ ਫੁੱਲ।
ਹਾਂ ਪੂਰਾ
ਇਹਦਾ ਮੁੱਲ ਬਾਈ ਫਿਰ?
ਮੁੱਲ ਤੇ ਵੀਰ ਜੀ ਝੋਟੀ ਤੇ ਲੱਖੋਂ ਬਾਹਰ ਵਾਲੀ ਆ, ਪਰ ਆਪਾਂ ਲੱਖੋਂ ਅੰਦਰ ਹੀ ਦੇ ਦੇਣੀ।
ਹਾਂਜੀ ਹਾਂਜੀ,
ਆਪਾਂ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ।
ਪਚਾਨਵੇਂ ਦੀ।
ਹਾਂਜੀ, ਨਾ ਇੱਕ ਦਸ ਮੰਗੀਏ, ਨਾ ਪੰਜ ਮੰਗੀਏ, ਨਾ ਲੱਖ ਮੰਗੀਏ।
ਹੋਰ ਕਰ ਦਈਏ ਮੈਂ ਤਾਂ ਹੋਰ ਜਾਂਦੀ ਜਾਇਜ਼
ਹਾਂਜੀ, ਹੋਰ ਕਰ ਦਈਏ? ਕਿੰਨਾ ਕਰ ਦਈਏ ਦੱਸੋ?
ਕਰ ਦੋ, ਇੱਥੇ ਖੁੱਲਾ ਹੀ ਖੁੱਲਾ ਹੀ ਕਰ ਦਈਏ ਮੈਂ ਤਾਂ।
ਹਾਂਜੀ, ਖੁੱਲਾ ਹੀ ਕਰ ਦਈਏ?
ਹਾਂਜੀ,
ਚਲੋ ਉਹਦੇ ਲਈ ਪੰਜ ਛੱਡ ਦਈਏ ਇਹ 'ਚ ਵੀ, ਨੱਬੇ ਹਜ਼ਾਰ ਦੀ।
ਨੱਬੇ।
ਬਾਕੀ ਵੀਰ ਜੀ ਝੋਟੀ ਨੱਬੇ ਦੀ ਵੇਖੋ, ਬੜੀ ਸਾਮਰਾ ਹਿਸਾਬ ਕਿਤਾਬ ਨਾਲ ਵਿਕਦੀ ਝੋਟੀ ਨੱਬੇ ਦੀ ਵੀ, ਦੋ ਤਿੰਨ ਘੰਟੇ ਕਸਾਈ ਕੀਤੀ ਹੋਵੇ ਤੇ ਕੋਈ ਦੋ ਚਾਰ ਹਜ਼ਾਰ ਅੰਦਰ ਮਿਲੀ ਆ ਤੇ ਫਿਰ ਝੋਟੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਸਹੀ ਗੱਲ ਹੈ।
ਦੋ ਤਿੰਨ ਘੰਟੇ ਲੱਗੇ ਝੋਟੀ ਦਾ ਸੌਦਾ ਕਰਦੇ ਆ।
ਨਹੀਂ, ਚੰਗੀ ਝੋਟੀ।
ਅੱਛਾ ਜੀ।
ਕੋਸ਼ਿਸ਼ ਤੇ ਇਹੋ ਕਰੀਦੀ ਵੀ ਜਿੰਨੀ ਹੋ ਸਕੇ ਬਹਿ ਕੇ ਪਿੱਛੋਂ ਡੰਗਰ ਲਈਏ ਤੇ ਗਾਂ ਉਸ ਹਿਸਾਬ ਨਾਲ ਮੁੱਲ ਪਾਵਾਂਗੇ।
ਬਿਲਕੁਲ ਬਿਲਕੁਲ, ਚਲੋ ਉਹ ਵੀਰ ਭਰਾਵਾਂ ਨੂੰ ਸਸਤਾ ਮਿਲ ਜੇ ਨਾ ਅੱਗੇ ਵੀ, ਤੇ ਬਿਲਕੁਲ ਹੀ ਚਲੋ ਨਾਰਮਲ ਰੇਟ ਇਹਦਾ ਵੀ ਨੱਬੇ ਹਜ਼ਾਰ।
ਹਾਂਜੀ ਹਾਂਜੀ।
ਚਲੋ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕਰ ਦਿਓ।
ਚਲੋ ਉਹ ਵੀਰ ਭਰਾ ਫੋਨ ਲਾਵੇ, ਮਾਨਤਨ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਨਾੜਾਂ ਨੂੜਾਂ ਜਿਹੜੀਆਂ ਇੱਥੇ ਲੱਗ ਜਾਓਗੇ ਤੇ ਕਾਫੀ ਦਿਖਣਗੀਆਂ ਤੁਹਾਨੂੰ ਪਿੰਡੇ ਤੇ ਵੀ। ਤੇ ਨੱਬੇ ਹਜ਼ਾਰ ਬਾਈ ਨੇ ਮੁੱਲ ਕੀਤਾ, ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਕਰ ਦੂਗਾ। ਤੇ ਪੰਜਵੇਂ ਨੰਬਰ ਤੇ ਆ ਗਈ ਵੈੜ।
ਇਹ ਵੀਰ ਜੀ ਵੱਛੀ ਅਜੇ ਪਹਿਲੇ ਸੂਏ ਸੂਣ ਵਾਲੀ ਜੇ ਗੱਭਣ।
ਅੱਛਾ ਜੀ।
ਹਾਂ, ਤੇ ਬਾਕੀ ਹੈ ਠੰਡੀ ਸੀਲ ਆ ਬਿਲਕੁਲ, ਤੇ ਮੂੰਹੋਂ ਦੋਂਦੀ ਆ ਜਾਂ ਚੌਗੀ ਆ।
ਠੀਕ ਆ। ਅੱਛਾ ਜੀ।
ਹਾਂ, ਦੋਂਦੀ ਚੌਗੀ ਵੱਛੀ ਅਜੇ।
ਠੀਕ ਹੈ, ਠੀਕ ਹੈ ਜੀ।
ਹਾਂ, ਦਿਨ ਪੰਜ ਚਾਰ ਦਿਨ ਲੈ ਜਾਊਗੀ ਅਜੇ।
ਅੱਛਾ ਜੀ।
ਹਾਂ, ਤੇ ਬਾਕੀ ਵੀਰ ਜੀ ਇਦਾਂ ਹੀ ਤਿੱਪੀ ਆ, ਕੋਈ ਬੱਚੀ ਹੁਣ ਕਰਕੇ ਡਰਦੀ ਆ, ਉੱਥੋਂ ਤਿੱਪ ਕੇ ਲਿਆਂਦੀ, ਹਿਲਦੀ ਨਹੀਂ ਮਾਸਾ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਵੀ ਚਾਰ ਪੰਜ ਦਿਨਾਂ 'ਚ ਕਰਮਾਂ ਵਾਲੀ ਲੈ ਜੂਗੀ ਤੇ ਥਣ ਥੂਣ ਚੰਗਾ ਗੈਪ ਤੇ ਲੱਗਾ ਵਾ ਤੇ।
ਸਾਂਭੀ ਬੜੀ ਵੀਰ ਜੀ ਰਾਜੀ ਆ, ਬਾਹਰ ਵਾਲੀ ਆ, ਮੌਸਮ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਇਹ ਵੀ ਦੁੱਧ ਕਰਮ ਵਾਲੀ ਚੰਗਾ ਭਰੀ ਜਾਊਗੀ।
ਜਾ
ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ।
ਇੱਥੇ ਬੰਨ ਦਿਓ, ਕੋਈ ਨਹੀਂ।
ਪੱਠੇ ਉਹਨਾਂ ਵਿਚਾਰਿਆਂ ਜਿੰਨਾ ਕੋ ਲਿਆਂਦੀ ਤੂੜੀ ਸੁੱਕੀ ਤੇ ਹਰਿਆ ਹੀ ਨੇ ਹੁਣ ਵੇਖਿਆ ਆ ਜਾਣ ਕੇ ਤੇ ਮੂੰਹ ਹੀ ਨਹੀਂ ਚੁੱਕਣ ਡਈ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂ,
ਆ ਬੰਦ ਕਰ ਪੱਖਾ ਜਿਹਾ।
ਆਹ ਕਿੱਥੋਂ ਬੰਦ ਕਰਨਾ ਵੀਰ ਕਰੀ?
ਉਹ ਤਾਰ ਜੀ ਲਾ ਦੀ।
ਲਓ ਜੀ, ਇਹਦੇ ਵੀ ਜਿਹੜੇ ਹਵਾਨੇ ਦੇ ਤੁਹਾਨੂੰ ਦਿਖਾਉਂਦੇ ਆ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਥਾਂ ਥੂਣ ਵੀ ਚੰਗਾ ਕੱਢ ਜਾਣਾ ਨੇ ਕਰਮ ਵਾਲੀ ਨੇ।
ਹਾਂ ਵੀਰ ਜੀ, ਵੱਟ ਬੜੇ ਥਾਂ ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਹੂੰ।
ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਇਹਦਾ ਮੁੱਲ ਵੀ ਦੀ ਚਲੋ ਜੇ ਕਿਸੇ ਨੇ ਵੀਰ ਭਰਾ ਨੇ ਸਾਂਭਣੀ ਆ, ਅੱਜ ਵੱਛੀ ਸੂਈ ਸਵਾਈ ਤੇ ਭਾਵੇਂ ਪੰਤਾਲੀ ਹਜ਼ਾਰ ਦੀ ਵੇਚ ਦਈਏ।
ਹਾਂਜੀ। ਅੱਛਾ ਜੀ।
ਹਾਂ, ਆਪਾਂ ਹੁਣ ਜਾਇਜ਼ ਹੀ ਕਰਾਂਗੇ, ਆਪਾਂ ਪੈਂਤੀ ਹਜ਼ਾਰ ਦੀ ਦੇ ਦਈਏ ਵੱਛੀ।
ਠੀਕ ਆ। ਪੈਂਤੀ ਦੀ ਕਰੀਏ ਜਾਇਜ਼, ਕਰ ਦਈਏ ਜਾਇਜ਼।
ਹਾਂਜੀ ਹਾਂਜੀ। ਦੱਸੋ ਮੁੱਲ ਤੇ ਜਾਇਜ਼ ਹੀ ਆ, ਚਲੋ ਜਿੰਨੀ ਵੱਛੀ ਸਾਂਭੀ ਆ ਰੀਝ ਨਾ ਕਿਸੇ ਨੇ।
ਹਾਂਜੀ ਹਾਂਜੀ।
ਤੇ ਚਲੋ ਹੋਰ ਦੋ ਹਜ਼ਾਰ ਛੱਡ ਦਿੰਦੇ ਹਾਂ, ਤੇਤੀ ਹਜ਼ਾਰ ਦੀ, ਬੱਤੀ ਹਜ਼ਾਰ ਦੀ।
ਤੇਤੀ ਹਜ਼ਾਰ ਹੋਰ ਛੱਡ ਦਿਓ ਬੱਤੀ ਦੀ।
ਚਲੋ ਠੀਕ ਹੈ ਜੀ, ਬੱਤੀ ਹਜ਼ਾਰ ਦੀ ਦੇ ਦਈਏ।
ਠੀਕ ਹੈ। ਲਓ ਬਾਈ ਜੀ, ਬੱਤੀ ਹਜ਼ਾਰ ਦੀ ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੂ, ਦੁੱਧ ਵੀ ਚੰਗਾ ਹੈ ਵੀ ਕ੍ਰਾਸ ਜਿਹਦੇ ਵਿੱਚ ਆ, ਫੈਟ ਕੁਆਲਿਟੀ ਵੀ ਚੰਗੀ ਆਊਗੀ ਤੇ ਬਾਕੀ ਚਲੋ ਮੂੰਹ ਮੱਥੇ ਲੱਗਦੀ।
ਹਾਂਜੀ ਹਾਂਜੀ। ਭਾਈ ਸੋਹਣੀ ਸੁਨੱਖੀ ਵੱਛੀ ਬੜੀ ਆ।
ਤੇ ਆ ਜਾਓ ਬਾਈ ਹੁਣ ਛੇਵੇਂ ਨੰਬਰ ਤੇ।
ਹਾਂਜੀ।
ਇਹ ਬਾਈ ਕਿੰਨਾ ਕਿੰਨਵਾਂ ਸੂਆ ਸੀ?
ਇਹ ਵੀ ਵੀਰ ਜੀ ਥੋੜੀ ਜਿਹੀ ਘਰਾਂ ਦੇ ਪਾਕੇ ਸੂਈ, ਸੂਆ ਵੀ ਪਹਿਲਾਂ ਹੀ ਸੂਈ ਆ।
ਅੱਛਾ, ਇਹ ਵੀ ਪਹਿਲਾਂ ਹੀ ਆ।
ਹਾਂ, ਪਹਿਲਾਂ ਹੀ ਸੂਈ ਆ। ਹੁਣ ਇਹ ਥੱਲੇ ਹੋਊਗਾ ਕੋਈ ਦਸ ਤੋਂ ਗਿਆਰਾਂ ਕਿਲੋ ਹੋਊਗਾ ਦੁੱਧ ਤਿਆਰ ਥੱਲੇ।
ਅੱਛਾ ਜੀ।
ਹਾਂ ਜੀ, ਪੰਜਾਂ ਛੇਆਂ ਦਿਨਾਂ ਦੀ ਸੂਈ ਹੈ ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਸ਼ਾਹੀ ਵਾਲ ਆ ਗਈ ਜਿਹਦੇ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ ਤੇ ਦੁੱਧ ਨੂੰ ਵੀ ਚੰਗੀਆਂ ਹੁੰਦੀਆਂ। ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਇਹਨੇ।
ਅੱਛਾ ਜੀ।
ਹਾਂ।
ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਦੁੱਧ ਕੱਢੀ ਜਾਣਾ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ ਵਾ।
ਚੋਣ ਵੀਰ ਜੀ ਬੜੀ ਆ, ਪੋਲੀ ਬਿਲਕੁਲ ਰੂੰ ਵਰਗੀ।
ਠੀਕ ਹੈ। ਜਵਾਕ ਕੀ ਇਹਦੇ ਪਿੱਛੇ?
ਓਏ ਜਵਾਕ ਦੇ ਮਗਰ ਬੱਚਾ ਆ, ਉਹ ਵਿਖਾ ਦਿੰਦੇ ਬਾਹਰੋਂ।
ਠੀਕ ਹੈ ਜੀ। ਲੇਟ ਗਾਭ ਆ ਗਿਆ ਜੀ।
ਖੋਲ ਦੋ
ਹਾਂ ਬਾਹਰੋਂ।
ਠੀਕ ਠੀਕ ਹੈ ਜੀ।
ਇਹਨੂੰ ਮਾੜਾ ਜਿਹਾ।
ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ।
ਲੋ ਕੋਈ ਭਾਵੇਂ ਬੰਨਾ ਪਾਓ ਭਾਵੇਂ ਨਾ ਪਾਓ, ਜਿੱਦਾਂ ਮਰਜ਼ੀ ਚੋ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਚੰਗਾ ਤੇ ਬਾਕੀ ਥਣਾਂ ਦਾ ਸਾਈਜ਼ ਜਿਹਾ ਵੀ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਸ ਟਾਈਮ ਜਿਹੜਾ ਗਿਆਰਾਂ ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਚੱਡੇ ਦੇ ਨਾੜਾਂ ਨੂੜਾਂ ਵੱਲੋਂ ਤੇ ਬਹੁਤ ਹੀ ਬਾ ਕਮਾਲ ਹੋਇਆ ਪਿਆ ਵਾ। ਲਓ ਜੀ, ਅਗਲੀ ਸਾਈਡ ਦਾ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ। ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਇਹ ਵੀਰ ਜੀ ਵੱਛੀ ਦੇ ਦਈਏ ਛੱਤੀ ਹਜ਼ਾਰ ਦੀ।
ਛੱਤੀ ਦੀ ਹੋਰ ਕਰਦੀ ਹੈ ਮਾਨਤਾਨ ਖੁੱਲ੍ਹਾ ਹੀ।
ਹਾਂਜੀ, ਇਹਦਾ ਵੀਰ ਜੀ ਦੋ ਹਜ਼ਾਰ ਰੁਪਏ ਚ ਛੋੜ ਆਪਾਂ ਚੌਂਤੀ ਹਜ਼ਾਰ ਦੀ ਵੜ ਦੇ ਦਾਂਗੇ।
ਬੱਤੀ, ਛੱਤੀ, ਚੌਂਤੀ। ਠੀਕ ਹੈ। ਲਓ ਜੀ, ਚੌਂਤੀ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਵਹਿੜਿਆ ਤੇ ਦੁੱਧ ਵੀ ਚੰਗਾ ਕੱਢੀ ਜਾਣਾ।
ਹਾਂਜੀ, ਚੌਂਤੀ ਤੇ ਦੋ ਵੀਰ ਜੀ, ਚੌਂਤੀ ਤੇ ਬੱਤੀ ਛਿਆਹਠ ਹਜ਼ਾਰ ਬਣਦਾ। ਜੇ ਕੋਈ ਵੀਰ ਭਰਾ ਜੋੜੀ ਲਵੇ, ਜੋੜੀ ਲਵੇ ਤਾਂ ਆਪਾਂ ਤਰੇਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਲਓ ਜੀ, ਜੇ ਕਿਸੇ ਵੀਰ ਭਰਾ ਦੀ ਜੋੜੀ ਫਿੱਟ ਆਉਂਦੀ ਆ ਤੇ ਤਿੰਨ ਹਜ਼ਾਰ ਦਾ ਮਾਨਤਾਨ ਬਾਈ ਨੇ।
ਆ ਤਿੰਨ ਹਜ਼ਾਰ ਦਾ ਹੋਰ ਮਾਨ ਜੇ ਜੋੜੀ ਲਓ ਵੀਰ ਤਾਂ ਤਰੇਹਠ ਹਜ਼ਾਰ ਦੀ ਜੋੜੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇੱਕ ਦੇ ਭਾਈ ਇੰਨੇ ਦੀ ਇੱਕ ਵੈੜ ਆਉਂਦੀ ਜਾਂਦੀਆਂ, ਦੋਵੇਂ ਦੇ ਦੇਣੀਆਂ ਆਪਾਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਤਰੇਹਠ ਹਜ਼ਾਰ ਦਾ ਜੋੜਾ ਬਿਲਕੁਲ ਹੀ।
ਹਾਂ, ਤਰੇਹਠ ਹਜ਼ਾਰ ਦੀ ਜੋੜੀ ਦੇ ਦਾਂਗੇ। ਇੱਕ ਆ ਵੀ ਜੀ ਵੱਡੀ ਗਾਂ ਸੂਈ ਆ
ਅੱਛਾ ਜੀ, ਇੱਕ ਐਂਡ ਤੇ ਹੋਰ ਦਿਖਾਉਂਦੇ ਤੇ ਆਹ ਵਾਲਾ ਦਾ ਜਵਾਕ ਜੇ ਬਾਈ ਜੀ, ਮੇਲ ਕਾਫ
ਆਹ ਉਹਦਾ ਜਵਾਕ।
ਆ ਅੰਦਰ ਵਾਲੀ ਬੈੜ।
ਜੇ। ਇਹ ਬਾਈ ਕਿੰਨਵਾਂ ਸੂਆ ਸੂਈ ਆ?
ਇਹ ਵੀ ਜੀ ਤੀਜਾ ਸੂਆ ਸੂਈ ਜੇ।
ਕਿੰਨਾ ਦੁੱਧ ਇੱਕ?
ਇਹ ਥੱਲੇ ਵੀਹ ਕਿਲੋ ਤਿਆਰ ਜੇ ਦੁੱਧ ਹੋਣਾ।
ਲਓ ਜੀ, ਵੀਹ ਲੀਟਰ ਵਾਲੀ ਵਹਿੜ ਆ, ਤੀਸਰਾ ਸੂਆ ਸੂਈ ਆ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ ਤੇ ਥਣ ਥੁਣ ਵੀ ਐਨ ਮੁੱਠੀ ਵਾਲਾ ਲੱਗਾ ਪਿਆ ਵਾ।
ਹਾਂ ਹਾਂਜੀ ਹਾਂਜੀ। ਇਹ ਵੀਰ ਜੀ ਕੋਈ ਭਾਵੇਂ ਵੱਛੀ ਛੱਡੋ ਨਾ ਛੱਡੋ, ਵੱਛੀ ਨੂੰ ਦੁੱਧ ਬਾਲਟੀ 'ਚ ਪਾ ਦਈਦਾ, ਭਾਵੇਂ ਥੱਲੇ ਵੀ ਚੰਗਾ ਲਓ, ਪਰ ਇਦਾਂ ਹੀ ਥੱਲੇ ਬਹਿ ਕੇ ਅਸੀਂ ਚੋ ਲੈਂਦੇ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ।
ਹਾਂ, ਇਦਾਂ ਹੀ ਥੱਲੇ ਬਹਿ ਕੇ ਚੋ, ਜਿੱਥੇ ਮਰਜ਼ੀ ਖਿਲਾਰ ਕੇ ਚੋ ਲਈਦੀ ਆ।
ਅੱਛਾ ਜੀ।
ਹਾਂ, ਇਹ ਮੌਸਮ ਮੌਸਮ ਉਹੋ ਜਿਹਾ ਹੁਣ ਪੱਠਾ ਡੱਕਾ ਹੋਇਆ ਨਹੀਂ ਦੁੱਧ ਬੈਠ ਤੇ ਪੰਜੀ ਛੱਬੀ ਕਿਲੋ ਵਾਲੀ ਏ।
ਅੱਛਾ ਜੀ।
ਹਾਂ, ਜੇ ਕੋਈ ਵੀਰ ਭਰਾ ਸਾਂਭੂਗਾ ਦੁੱਧ ਪੰਜੀ ਛੱਬੀ ਕਿਲੋ ਦੇ ਦੂਗੀ ਬੜੇ ਅਰਮਾਨ ਨਾਲ।
ਠੀਕ ਹੈ, ਠੀਕ ਹੈ। ਲਓ ਜੀ। ਠੀਕ ਹੈ, ਠੀਕ ਹੈ ਜੀ।
ਹੂੰ
ਲਓ ਜੀ, ਪੰਜੀ ਛੱਬੀ ਲੀਟਰ ਵਾਲੀ ਵਹਿੜ ਆ ਤੇ ਪੰਡਾਂ ਪਾਈਆਂ ਥੱਲੇ।
ਆ ਵੱਛੀ ਇਹਦੇ ਮਗਰ ਬੜੀ ਕਮਾਲ ਦੀ।
ਆਹ ਪਿੱਛੇ ਇਹਦੇ ਫੀਮੇਲ ਕਾਫ ਜੇ।
ਹਾਂ, ਇਹ ਵੀ ਜੀ ਸਾਰੀ ਇਹਦੇ ਦਸਾਂ ਬਾਰਾਂ ਦਿਨਾਂ ਦੀ ਵੱਛੀ ਆ। ਇਹ ਤਿੰਨ ਚਾਰ ਕਿਲੋ ਘੱਟ ਤੋਂ ਘੱਟ ਦੁੱਧ ਅਸੀਂ ਬਾਲਟੀ 'ਚ ਪਾ ਦਿੰਦੇ ਇਹਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਅਜੇ ਚੌਂ ਪੰਜਾਂ ਦਿਨਾਂ ਦੀ ਵੱਛੀ ਹੈ ਤੇ ਐਂ ਲੱਗਦਾ ਜਿਵੇਂ ਹਨਾ ਬਹੁਤ ਹੀ ਜ਼ਿਆਦਾ, ਬਾਕੀ ਸੇਵਾ ਦੇ ਸਿਰ ਤੇ।
ਹਾਂਜੀ, ਆ ਪੰਦਰਾਂ ਵੀਹਾਂ ਦਿਨਾਂ ਦੀ। ਹਾਂਜੀ, ਜਾਂ ਥੋੜਾ ਲਾਗੋਂ ਕਰਕੇ ਵਿਖਾ ਦਿਓ।
ਤੇ ਇਹਦਾ ਮੁੱਲ ਕੀ ਕਰਨਾ ਕਿ ਖੋਲ ਕੇ ਖੋਲੋ ਫਿਰ ਮਾੜਾ ਜਿਹਾ ਤੋੜ ਕੇ ਵਿਖਾ ਲਈਏ।
ਆ ਵੇਖੋ, ਸਾਰੀ ਨਿੰਬੂ ਵਾਂਗੂ ਨੁੱਚੜ ਜਾਂਦੀ ਏ।
ਠੀਕ ਹੈ, ਠੀਕ ਹੈ ਜੀ। ਲਓ ਜੀ, ਥੱਲੇ ਤੇ ਐਨ ਪੰਡਾਂ ਪਈਆਂ ਪਈਆਂ ਵਾ। ਕੋਈ ਵੀਰ ਭਰਾ ਸਾਂਭਣ ਵਾਲਾ ਲਓ ਜੀ, ਦੁੱਧ ਇਹ ਵੀ ਪੰਜੀ ਛੱਬੀ ਲੀਟਰ ਚਵਾਈ ਜਾਣਾ ਵਾ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਐਨ ਮੁੱਠੀ ਵਾਲਾ ਥਣ ਲੱਗਾ ਵਾ, ਕੱਲਾ ਕੱਲਾ ਥਣ ਆ। ਇਹਦਾ ਕੀ ਕਰਨਾ ਮੁੱਲ ਭਾਈ ਫਿਰ?
ਇਹ ਵੀ ਜੀ ਦੇ ਦਈਏ ਵੈਟ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ,
ਇਹ ਵੀ ਹਾਂ ਨਾ ਹੀ ਦੱਸਦੀ ਹੈ ਜਿੱਥੇ ਕਿ ਸਾਡੀ ਦੇਣੀ।
ਫਿਰ ਉਹਨੇ ਦੀ ਦੇ ਦਈਏ ਜਿੰਨੀਆਂ ਦੋ ਦੇਣ ਡਏ, ਇਕੱਲੀ ਦੇ ਦਈਏ ਤਰੇਹਠ ਦੀ।
ਤਰੇਹਠ ਦੀ।
ਹਾਂਜੀ,
ਵੇਖ ਲਓ, ਹੋਰ ਕਰ ਦਈਏ ਸੱਠ ਦੀ।
ਹੋਰ ਕਰ ਦਈਏ ਮਾਨ, ਉਹਦਾ ਤਿੰਨ ਛੱਡ ਦਈਏ ਇਹਦਾ ਵੀ ਸੱਠ ਦੀ।
ਠੀਕ ਹੈ ਜੀ। ਲਓ ਜੀ, ਸੱਠ ਹਜ਼ਾਰ ਦੀ ਤੇ ਪੱਚੀ ਛੱਬੀ ਲੀਟਰ ਵਾਲੀ ਵਹਿੜ ਆ, ਮਿਲਕ ਵੈਨ ਜਿਵੇਂ ਡਾਇਰੈਕਟ ਹਿਸਾਬ ਨਾਲ ਪਾਈਪਾਂ।
ਹੁਣ ਕੋ ਜਿਹੜਾ ਮਰਜ਼ੀ ਵੀਰ ਭਰਾ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ, ਵੀਹਾਂ ਤੋਂ ਪਲੱਸ ਹੀ ਹੋਊਗਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਵੀਹ ਤੋਂ ਪਲੱਸ ਜਿਹੜਾ ਦੁੱਧ ਤਿਆਰ ਹੈ। ਬਾਕੀ ਵੀਰ ਨੇ ਵੀਹਾਂ ਦੀ ਗਰੰਟੀ ਦਿੱਤੀ ਆ, ਚਾਹੇ ਵੀਰਾਂ ਦਾ ਵੀ ਕੋਈ ਦੋ ਟਾਈਮ, ਤਿੰਨ ਟਾਈਮ, ਜਿੰਨੀ ਟਾਈਮ ਮਰਜ਼ੀ ਆਪਣੀ ਚਵਾਈ ਕਰਕੇ ਖੜ ਸਕਦਾ ਵਾ। ਤੇ ਪਸ਼ੂ ਬਾਈ ਦੇ ਕੋਲ ਚਲੋ ਸਾਰੇ ਚੰਗੇ ਆ ਤੇ ਬਿਲਕੁਲ ਹੀ ਨਿੱਕੇ ਨਿੱਕੇ ਭਾ।
ਬਾਕੀ ਹਾਂ, ਸੂਣ ਵਾਲੀ ਮਈਆਂ ਦੀ ਵੀਰ ਜੀ ਭਾਰ ਪਿੱਛੇ ਦੀ ਥਣਾਂ ਦੀ ਗਰੰਟੀ ਦਾਂਗੇ ਆਪਾਂ।
ਅੱਛਾ ਜੀ,
ਬਾਕੀ ਕੋਈ ਵੀਰ ਭਰਾ ਭਾਵੇਂ ਇੱਥੇ ਆਣ ਕੇ ਥਣਾਂ ਦੀ ਟਿੱਪ ਲੈ, ਭਾਵੇਂ ਵੀਡੀਓ ਕਾਲ ਤੇ ਸਾਡੇ ਕੋਲ ਤਪਾਈ ਕਰਾ ਲੇ।
ਠੀਕ ਹੈ, ਠੀਕ ਹੈ ਜੀ।
ਹਾਂ, ਆਪਾਂ ਪੂਰੀ ਤਸੱਲੀ ਕਰਕੇ ਲਿਆਂਦੀਆਂ ਵਾ ਤੇ ਭਾਰ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ।
ਅੱਛਾ ਜੀ,
ਕੋਈ ਦੋਵੇਂ ਮਈਆਂ ਗੱਭਣਾਂ, ਪਿੱਛੇ ਭਾਰ ਦੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।